ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਰਾਜਮਾਂਹ ਦੀ ਸਬਜ਼ੀ ਬਣਾਵਾਂਗੇ। ਇੱਕ ਵੱਡੀ ਕੌਲੀ ਰਾਜਮਾਂਹ ਦੀ ਭਿਉਂ ਕੇ ਰੱਖੀ ਸੀ। ਇੱਕ ਵੱਡਾ ਟਮਾਟਰ, ਪੰਜ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਹਰਾ ਧਨੀਆ, ਦੋ ਗੰਢੇ, ਅੱਠ ਤੁਰੀਆਂ ਲਸਣ ਦੀਆਂ, ਇੱਕ ਚਮਚ ਹਲਦੀ, ਅੱਧਾ ਚਮਚ ਕਾਲੀ ਮਿਰਚ, ਇੱਕ ਚਮਚ ਲੂਣ, ਅੱਧਾ ਚਮਚ ਕਸ਼ਮੀਰੀ ਮਿਰਚ, ਇੱਕ ਚਮਚ ਜੀਰਾ, ਇੱਕ ਚਮਚ ਗਰਮ ਮਸਾਲਾ, ਥੋੜ੍ਹੀ ਜਿਹੀ ਹਿੰਗ। ਹੁਣ ਰਾਜਮਾਂਹ ਕੁੱਕਰ 'ਚ ਪਾ ਕੇ ਦੋ ਗਲਾਸ ਪਾਣੀ ਪਾ ਦੇਣਾ। ਹੁਣ ਰਾਜਮਾਂਹ ਨੂੰ ਵੀਹ ਮਿੰਟ ਵਾਸਤੇ ਉਬਲਣ ਦਿਓ। ਹੁਣ ਗੰਢੇ ਤੇ ਲਸਣ ਨੂੰ ਪੀਸ ਲੈਣਾ। ਮਿਰਚਾਂ ਤੇ ਟਮਾਟਰ ਨੂੰ ਪੀਸ ਲੈਣਾ। ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਕੇ ਉਹਨੂੰ ਗਰਮ ਕਰ ਲੈਣਾ। ਹੁਣ ਜੀਰਾ ਪਾ ਲੈਣਾ, ਫਿਰ ਹਿੰਗ ਪਾ ਲੈਣੀ। ਗੰਢੇ ਲਸਣ ਪਾ ਕੇ ਭੁੰਨ ਲੈਣਾ। ਰਾਜਮਾਂਹ ਚੰਗੀ ਤਰ੍ਹਾਂ ਉਬਲ ਗਏ ਹੈ। ਹੁਣ ਵਿੱਚ ਮਸਾਲੇ ਪਾ ਦਿਓ। ਟਮਾਟਰ, ਹਰੀ ਮਿਰਚ ਪਾ ਕੇ ਹੁਣ ਇਹਨੂੰ ਭੁੰਨ ਲਓ। ਮਸਾਲਾ ਹੁਣ ਤਿਆਰ ਹੈ, ਰਾਜਮਾਂਹ ਵਿੱਚ ਪਾ ਦਿਓ। ਪੰਜ ਮਿੰਟ ਪੱਕਣ ਦਿਓ। ਹੁਣ ਸਬਜ਼ੀ 'ਚ ਧਨੀਆ ਪਾ ਦਿਓ। ਰਾਜਮਾਂਹ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਬੜੀ ਚੰਗੀ ਖੁਸ਼ਬੂ ਆ ਰਹੀ ਆ। ਬਹੁਤ ਵਧੀਆ ਬਣੀ ਹੈ, ਤੁਸੀਂ ਬਣਾ ਕੇ ਜ਼ਰੂਰ ਦੇਖਿਓ।